ਕੰਮ ਚੱਲਦੇ।
ਤਾਰਾਂ ਜੋੜਨਾ, ਕਿਉਂਕਿ ਇੰਟਰਨੈਟ ਦੇ ਬਗੈਰ ਹੈ ਨਹੀਂ, ਲਾਈਫ ਨਹੀਂ ਹੈਗੀ ਇੰਟਰਨੈਟ ਦੇ ਬਗੈਰ ਬਿਲਕੁਲ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਤੇ ਬਹੁਤ ਬਹੁਤ ਜ਼ਿਆਦਾ ਸਵਾਗਤ ਕਰਦਾ ਤੁਹਾਡਾ ਆਪ ਦੇ ਪੇਜ ਦੇ ਉੱਤੇ, ਜਿਹਦਾ ਨਾਮ ਹੈ ਖਾਨਪੁਰੀਆ ਰੋਸਟਰ। ਕਈ ਵਾਰ ਕਿਉਂਕਿ ਪੇਜ ਇੰਨੇ ਕੁ ਜ਼ਿਆਦਾ ਬਦਲ ਲਏ, ਕਈ ਵਾਰ ਨਾ ਆਪਣੇ ਆਪੇ ਉਹ ਹੋ ਜਾਂਦਾ ਏ, ਆਪਾਂ ਨਾਮ ਭੁੱਲ ਜਾਂਦੇ ਆ ਪੇਜਾਂ ਦੇ। ਤੇ ਬਾਈ ਜੀ, ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਮੇਰੀ ਨਾ I D ਸੀਗੀ ਜਿਹੜੀ ਪੁਰਾਣੀ ਆਪਣੀ ਜੱਟ ਚਾਰ ਸੌ ਵੀਹ I D ਬਣਾਈ ਹੋਈ ਸੀਗੀ ਮੈਂ, ਉਹਦੇ ਨਾਲ ਬਾਈ ਜੀ ਸਟ੍ਰਾਈਕ ਵੱਜ ਗਈ ਸੀਗੀ ਤੇ ਕਾਰਨ ਪਤਾ ਨਹੀਂ ਕੀ ਹੋਇਆ ਕੀ ਨਹੀਂ, ਫੇਸਬੁੱਕ ਵਾਲਿਆਂ ਨੇ ਪਤਾ ਨਹੀਂ ਕਿਆ ਕਰਤਾ ਕਿਆ ਨਹੀਂ, ਮਸਾਂ ਮਸਾਂ ਬਾਈ ਮੋਨੀਟਾਈਜ਼ ਹੋਇਆ ਸੀਗਾ। ਸੋ ਜਿਵੇਂ ਉਹਨੂੰ ਪਿਆਰ ਦਿੱਤਾ ਏ, ਐਵੇਂ ਹੀ ਇਹਨੂੰ ਪਿਆਰ ਦਿਓ ਮੇਰੇ ਵੀਰ ਭਰਾ ਮੇਰੇ ਸਾਰੇ, ਦੱਬ ਕੇ ਜੀ ਸਪੋਰਟ ਕਰਿਓ ਕਰਿਓ ਚੈਨਲ ਨੂੰ ਤੇ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ ਜੀ ਤੇ ਆਪਣੀ ਰਾਏ ਜ਼ਰੂਰ ਦਿਆ ਕਰੋ। ਤੇ ਇੱਥੇ ਰਾਤ ਨੂੰ ਆਪਣਾ ਲਾਈਵ ਹੋਣ ਦਾ ਕਾਰਨ ਇਹੀ ਹੈ ਕਿ ਰਾਤ ਨੂੰ ਆਪਣਾ ਵਰਕ ਚੱਲ ਰਿਹਾ ਸੀਗਾ ਜੀ, ਕੰਮ ਲੱਗੇ ਹੋਏ ਆ ਕਰਨ। ਤੇ ਸਨੀ ਇਨਕਲੇਵ ਦੇ ਕੋਲ ਐਰੋ ਹੋਮ ਪੈਂਦਾ ਏ, ਉੱਥੇ ਲੱਗੇ ਹੋਏ ਆ ਆਪਾਂ ਕੰਮ ਕਰਨ ਰਾਤ ਨੂੰ, ਕਿਉਂਕਿ ਤੁਹਾਨੂੰ ਪਤਾ ਇੰਟਰਨੈਟ ਦੇ ਬਗੈਰ ਜ਼ਿੰਦਗੀ ਹੈ ਨਹੀਂ, ਇੰਟਰਨੈਟ ਦਾ ਕੰਮ ਹੈ ਆਪਣਾ। ਆ ਤੁਹਾਨੂੰ ਦਿਖਾਉਂਦੇ ਆ ਆਪਣਾ ਕੰਮ ਕਿਵੇਂ ਚੱਲ ਰਿਹਾ ਹੈ। ਆਹ ਮੁੰਡੇ ਲੱਗੇ ਹੋਏ ਆ ਨਾਲ। ਕਿਵੇਂ ਕਪਿਲ?
बस बढ़िया, ओके, काम चला हुआ चकाचक सारा।
ਚੱਲ ਰਿਹਾ ਕੰਮ?
बस बढ़िया, ओके।
ਆਹ ਫੜੀ ਹੋਈ ਆ ਤਾਰ ਮੁੰਡੇ ਨੇ।
ए वन।
ਆ ਮੁੰਡਾ ਹਰਜੀਤ ਆ। ਹਰਜੀਤ, ਕਿਵੇਂ ਆ?
ਹਾਂ ਬਾਬੇ, ਵਧੀਆ ਵਧੀਆ ਬਾਰਾਂ ਵਜੇ ਕੰਮ ਚੱਲਦੇ।
ਹਾਲ ਚਾਲ ਦੱਸੋ। ਤਾਰਾਂ ਜੋੜਨਾ, ਕਿਉਂਕਿ ਇੰਟਰਨੈਟ ਦੇ ਬਗੈਰ ਹੈ ਨਹੀਂ, ਲਾਈਫ ਨਹੀਂ ਹੈਗੀ ਇੰਟਰਨੈਟ ਦੇ ਬਗੈਰ ਬਿਲਕੁਲ ਵੀ। ਲੱਗੇ ਹੋਏ ਆ ਜੀ ਜੋੜਨਾ।
ਲੋਕਾਂ ਨੇ ਸੋ ਜਾਣਾ ਹੁਣ, ਦੇਖੀ ਨੈਟ ਚਲਾਉਣਾ ਪਿਆ ਨਾ।
ਆਹ ਦੇਖੋ।
ਆਪਸ ਹੀ ਕਰਨਾ ਸੀ ਉੱਥੇ, ਪਤਾ ਨਹੀਂ ਕਿਵੇਂ ਚੱਲਦਾ ਉਹਨੂੰ।
देंगे फट्टे।
ਹਰਜੀਤ, ਚੱਕ ਦਾਂਗੇ, ਉੱਪਰ ਨੂੰ ਮੂੰਹ ਕਰਕੇ ਦੱਸੋ ਯਾਰ, ਬਰਾਬਰ ਬੋਲੋ।
ਚੱਕ ਦੇਂਗੇ ਬਾਈ, ਚੱਕ ਦੇਂਗੇ, ਚੱਕ ਦੇਂਗੇ,
ਚੱਕ ਦੂੰਗੇ ਪੱਟੇ?
ਚੱਕ ਦੇਂਗੇ ਫੱਟੇ।
ਚੱਕ ਦਾਂਗੇ ਬਾ, ਠੀਕ ਆ, ਠੀਕ ਆ, ਓਕੇ ਆ।
मिलिट्री चक देंगे आज।
ਚਲੋ ਬਾਬੇ।
ਆ ਦੱਸਿਆ ਸੀਗਾ ਆਪਣਾ ਕੰਮ ਹੈਗਾ ਇਹ ਨੈਟ ਪਲੱਸ ਬਰੋਡਬੈਂਡ, ਇੰਟਰਨੈਟ ਦਾ ਕੰਮ ਹੈ ਜੀ ਆਪਣਾ। ਜਰਾ ਚੌਵੀ ਗੁਣਾ ਸੱਤ ਸਰਵਿਸ ਆ ਆਪਣੀ, ਵਧੀਆ ਬਰੋਡਬੈਂਡ ਸਰਵਿਸ ਹੈ ਜੀ ਆਪਣੀ, ਘੈਂਟ ਇੰਟਰਨੈਟ ਹੈ। ਆਹ ਦੇਖੋ, ਰਾਤ ਨੂੰ ਵੀ ਲੱਗੇ ਹੋਏ ਆ, ਕੋਈ ਇਹੋ ਜਿਹਾ ਸੀਨ ਨਹੀਂ ਹੈਗਾ ਵੀ ਆ ਮੁੰਡੇ।
ਉਹਦੇ ਬੋਤਲਾਂ ਲਈਆਂ ਵਾ, ਪਾਣੀ ਰੱਖਿਆ ਵਾ।
ਕਿਉਂ ਕਪਿਲ? ਖਾਣਾ ਲਾਣੇ ਜਾ ਰਿਹਾ, ਗਿਆਰਾਂ ਸੌ ਵਾਲੀ ਥਾਲੀ ਆ ਰਹੀ ਆ, ਦੇਖ ਭੈਣ ਚੋ ਲਿਮੋ ਜੀ ਜਿਵੇਂ ਹਾਂ ਸਾਲਾ ਹੋਇਆ ਹੋ। ਗਿਆਰਾਂ ਸੌ ਵਾਲੀ ਥਾਲੀ ਆ ਰਹੀ ਆ, ਇਹਨੂੰ ਦੱਸ ਦੇ।
कहाँ, रेडिसन होटल से मंगवा रहे?
ਹਾਂ, ਰੋਮਾ ਮਾ ਤੇ ਆ ਰਹੇ ਚੰਡੀਗੜ੍ਹ ਤੇ। ਖੜ ਜਾ, ਲਾਈਟਾਂ ਮਾ ਖੜਾ ਬੰਦਾ, ਰੁਕ ਜਾ ਅਜੇ।
लाइटों में
ਭੁੱਖ ਜਾਗ ਗਈ।
मंगवाओ यार, बर्गर बुर्गर कुछ।
ਬਰਗਰ ਤੈਨੂੰ ਕਹਿ ਤਾਂ ਰਿਹਾ ਵੀ ਫੜ ਲਿਆ ਯਾਰ।
यार बाइक चलाना आता मेरे को तो मैं चला।
ਬਾਈਕ ਚਲਾਉਣਾ ਤੇ ਤੇਰੀਆਂ ਦੋ ਲੱਤਾਂ ਨਹੀਂ ਹੈਗੀਆਂ।
अरे बहुत जाना पड़ेगा बाहर। तुम जा।
ਇਹਨੂੰ ਭੈਣ ਚੋ ਬਾਈਕ ਨਹੀਂ ਚਲਾਣੇ ਆਂਦੀ ਐ ਯਾਰ, ਹੱਦ।
ਹਿਮਾਚਲ ਗਏ ਬੱਸਾਂ ਵਾਲੇ।
ਇੱਕ ਵਾਰ ਹੁਣ ਟਾਟਾ ਕਰ ਦੋ ਯਾਰ, Tata ਬਾਵਾ bye bye ਕਰ ਦੋ ਹਰਜੀਤ, ਕੱਲ੍ਹ ਨੂੰ ਮਿਲਦੇ ਆ ਹੁਣ, ਕੱਲ੍ਹ ਨੂੰ ਮਿਲਦੇ ਆ।
Okay, bye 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 guys, guys bye bye.
ਚਲੋ ਜੀ ਠੀਕ ਹੈ, ਫੋਲੋ ਕਰ ਲਿਓ ਜੀ ਆ ਆਈਡੀ ਨੂੰ ਵੀ, ਪੇਜ ਨੂੰ, ਤੇ YouTube ਤੇ ਜਾ ਕੇ ਸਬਸਕ੍ਰਾਈਬ ਕਰ ਲਿਓ ਜੀ। ਚਲੋ ਠੀਕ ਹੈ ਜੀ, ਟਾਟਾ ਬਾਏ ਬਾਏ, ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ ਦੇ।